ਸਰਕਾਰ ਦੀ ਤੇ ਪ੍ਰਸ਼ਾਸਨ ਦੀ ਕਾਰਵਾਈ ਢਿੱਲੀ ਹੋਣ ਕਾਰਨ ਅਸੀਂ ਵੀ ਉਸੇ ਤਰ੍ਹਾਂ ਉਸੇ ਜਿਹੜਾ ਮਸਲਾ ਸੀਗਾ ਚੋਰੀ ਦਾ, ਉਹਦੀ ਗੱਲ ਲੱਗੇ ਹੋਏ ਸੀ। ਸਾਨੂੰ ਜਾਣੀ ਸੂਤਰਾਂ ਤੋਂ ਪਤਾ ਲੱਗਿਆ ਵੀ ਹਜੇ ਵੀ ਕਾਫੀ ਸਮਾਨ ਆ ਜਿਹੜਾ ਇੱਥੇ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਪਿਆ। ਬੰਕਰ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦਾ ਜਿਹੜੀਆਂ ਟਰਾਲੀਆਂ ਨੇ ਭਰਾਵੋ, ਇਹ ਪੌਣੇ ਚਾਰ ਕਰੋੜ ਦੇ ਕਰੀਬ ਜਿਹੜਾ ਸਾਡਾ ਸਮਾਨ ਆ ਉਹ ਸੰਭੂ ਤੋਂ ਚੋਰੀ ਹੋਇਆ, ਇਕੱਲੇ ਸੰਭੂ ਬਾਰਡਰ ਤੋਂ। ਇਹ ਥੋੜਾ ਸਮਾਨ ਨਹੀਂ, ਬਹੁਤ ਵੱਡਾ ਸਮਾਨ ਆ।
ਲਗਭਗ ਦੋ ਮਹੀਨੇ ਤੋਂ ਜਿਹੜਾ ਸੀਆਈ ਸਟਾਫ ਆ ਉਹਨੂੰ ਇਹ ਬੇਨਤੀਆਂ ਕਰ ਰਹੇ ਤੇ ਵੀ ਸਾਡਾ ਸਮਾਨ ਜਿਹੜਾ ਬਰਾਮਦ ਕਰਾਇਆ ਜਾਵੇ, ਪਰ ਉਹਨਾਂ ਨੇ ਅੱਜ ਬਾਈ ਟਾਈਮ ਦਿੱਤਾ। ਜਦੋਂ ਮੌਕੇ ਤੇ ਆ ਕੇ ਉਹਨਾਂ ਨੂੰ ਅਸੀਂ ਦੱਸਿਆ ਵੀ ਇਸ ਹਾਲਤ 'ਚ ਸਾਡਾ ਸਮਾਨ ਪਿਆ, ਉਹ ਭੱਜ ਗਏ। ਪਰ ਅੱਜ ਤੋਂ ਹੀ ਅਸੀਂ ਇਹ ਪੱਕਾ ਮੋਰਚਾ, ਦਿਨ ਰਾਤ ਅਸੀਂ ਉਰੇ ਨਿਗਰਾਨੀ ਕਰਕੇ ਆਪਣੇ ਸਮਾਨ ਦੀ ਸਾਨੂੰ ਬੈਠਣਾ ਪਊਗਾ, ਔਰ ਜਿੰਨਾ ਚਿਰ ਇਹ ਸਮਾਨ ਨਹੀਂ ਬਰਾਮਦ ਹੁੰਦਾ ਓਨਾ ਚਿਰ ਬਾਈ ਅਸੀਂ ਉਰੇ ਹਾਜ਼ਰ ਹਾਂ।
ਸਾਡੀ ਜਿਹੜੀ ਹਰ ਘਰ ਦੀ ਜ਼ਰੂਰਤ ਦੀ ਚੀਜ਼ ਹੁੰਦੀ ਆ ਉਹ ਸਾਡੀਆਂ ਟਰਾਲੀਆਂ ਵਿੱਚ ਸੀ, ਉਹ ਨਾਭੇ ਦੇ ਵਿੱਚ ਆਈ ਆ। ਸੋ ਜਿਹੜੇ ਉਰੇ ਦੋ ਟਰੈਕਟਰ ਗਏ ਸੀ, ਜਿਵੇਂ ਬਾਈ ਨੇ ਦੱਸਿਆ ਨਗਰ ਕੌਂਸਲ ਦੇ, ਪਰ ਉਹ ਦੋ ਟਰਾਲੀਆਂ ਬਰਾਮਦ ਹੋ ਗਈਆਂ। ਤੀਜੀ ਟਰਾਲੀ ਸਾਡੀ ਖੇਤਾਂ ਵਿੱਚ ਲਵਾਰਸ ਖੜੀ ਮਿਲੀ ਆ। ਉਹ ਜਾਂਚ ਦਾ ਵਿਸ਼ਾ ਇੱਕ, ਜਿਹਦੇ ਲਵੇ ਵੀ ਜਾਂਚ ਆ ਉਹ ਜਾਂਚ ਕਰੇ ਵੀ ਉਹ ਤੀਜੀ ਟਰਾਲੀ ਉਹ ਕੌਣ ਲੈ ਕੇ ਆਇਆ।
NABHA ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਇਹੀ ਦੱਸ ਰਹੇ ਨੇ ਕਿਸਾਨ ਨੇ ਵੀ ਪਟਾ ਕੇ ਦੇਖਾਂਗੇ, ਜੋ ਹੋਊਗਾ ਜੀ ਅਸੀਂ ਕੋਆਪਰੇਟ ਕਰਨ ਨੂੰ ਤਿਆਰ ਹਾਂ।
ਕਿ ਨਾਭੇ ਦੇ ਵਿੱਚੋਂ ਜਿਹੜੀਆਂ ਸੰਭੂ ਤੋਂ ਚੋਰੀ ਟਰਾਲੀਆਂ ਹੋਈਆਂ ਸੀਗੀਆਂ, ਉਹਨਾਂ ਦਾ ਸਮਾਨ ਆਪਾਂ ਬਰਾਮਦ ਇੱਥੇ ਦੇ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਸੀਗਾ ਉਹਦੇ ਆਪਾਂ ਵਰਕਸ਼ਾਪ ਚੋਂ ਮਾਲ ਜਿਹੜਾ ਬਰਾਮਦ ਕੀਤਾ ਸੀਗਾ। ਸੋ ਉਸ ਜਿਹੜੀ ਕਾਰਵਾਈ ਆ ਉਹ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਕਾਰਵਾਈ ਢਿੱਲੀ ਹੋਣ ਕਾਰਨ ਅਸੀਂ ਵੀ ਉਸੇ ਤਰ੍ਹਾਂ ਉਸੇ ਜਿਹੜਾ ਮਸਲਾ ਸੀਗਾ ਚੋਰੀ ਦਾ, ਉਹਦੀ ਗੱਲ ਲੱਗੇ ਹੋਏ ਸੀ। ਸਾਨੂੰ ਜਾਣੀ ਸੂਤਰਾਂ ਤੋਂ ਪਤਾ ਲੱਗਿਆ ਵੀ ਹਜੇ ਵੀ ਕਾਫੀ ਸਮਾਨ ਆ ਜਿਹੜਾ ਇੱਥੇ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਪਿਆ। ਸੋ ਅਸੀਂ ਜਿਹੜਾ ਸੀਆਈ ਸਟਾਫ ਪਟਿਆਲਾ ਨੂੰ ਇਹ ਕੇਸ ਦਿੱਤਾ ਹੋਇਆ, ਉਹਨਾਂ ਕੋਲੇ ਅਪੀਲ ਕੀਤੀ ਆ। ਉਹਨਾਂ ਦੇ ਅਫਸਰ ਸਾਹਿਬ ਵੀ ਆਏ ਆ, ਉਹ ਪਤਾ ਨਹੀਂ ਕਿਸ ਗੱਲ ਤੋਂ ਭੱਜ ਕੇ ਕਹਿੰਦੇ ਜੀ ਅਸੀਂ ਤਾਂ ਤਾਹਾਂ ਇਹ ਐਸਡੀਐਮ ਤੋਂ ਮਨਜ਼ੂਰੀ ਲੈ ਕੇ ਫੇਰ ਜਾ ਕੇ ਅਸੀਂ ਇਹ ਮਤਲਬ ਜਿਹੜੀ ਕਾਰਵਾਈ ਪਾਵਾਂਗੇ। ਜਾਣੀ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਇੱਥੇ ਨਗਰ ਕੌਂਸਲ ਦੇ ਦਫ਼ਤਰ ਈਓ ਜਿਹੜਾ ਇੱਥੇ ਦਾ ਗੁਰਚਰਨ ਸਿੰਘ ਆ, ਉਹਦੀ ਕੋਠੀ ਦੇ ਲਾਗੇ ਸਾਗੇ ਕਾਫੀ ਸਮਾਨ ਆ ਜਿਹੜਾ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ, ਕਿਉਂਕਿ ਅਸੀਂ ਲਗਭਗ ਦੋ ਮਹੀਨੇ ਤੋਂ ਜਿਹੜਾ ਸੀਆਈ ਸਟਾਫ ਆ ਉਹਨੂੰ ਇਹ ਬੇਨਤੀਆਂ ਕਰ ਰਹੇ ਤੇ ਵੀ ਸਾਡਾ ਸਮਾਨ ਜਿਹੜਾ ਬਰਾਮਦ ਕਰਾਇਆ ਜਾਵੇ, ਪਰ ਉਹਨਾਂ ਨੇ ਅੱਜ ਬਾਈ ਟਾਈਮ ਦਿੱਤਾ। ਜਦੋਂ ਮੌਕੇ ਤੇ ਆ ਕੇ ਉਹਨਾਂ ਨੂੰ ਅਸੀਂ ਦੱਸਿਆ ਵੀ ਇਸ ਹਾਲਤ 'ਚ ਸਾਡਾ ਸਮਾਨ ਪਿਆ, ਉਹ ਭੱਜ ਗਏ। ਪਰ ਅੱਜ ਤੋਂ ਹੀ ਅਸੀਂ ਇਹ ਪੱਕਾ ਮੋਰਚਾ, ਦਿਨ ਰਾਤ ਅਸੀਂ ਉਰੇ ਨਿਗਰਾਨੀ ਕਰਕੇ ਆਪਣੇ ਸਮਾਨ ਦੀ ਸਾਨੂੰ ਬੈਠਣਾ ਪਊਗਾ, ਔਰ ਜਿੰਨਾ ਚਿਰ ਇਹ ਸਮਾਨ ਨਹੀਂ ਬਰਾਮਦ ਹੁੰਦਾ ਓਨਾ ਚਿਰ ਬਾਈ ਅਸੀਂ ਉਰੇ ਹਾਜ਼ਰ ਹਾਂ।
ਸਮਾਨ ਕੀ ਆ? ਸਮਾਨ ਤਾਂ ਦੱਸੋ ਵੀ ਹੈ ਕੀ?
ਸਮਾਨ ਸਾਡੀਆਂ ਟਰਾਲੀਆਂ ਦਾ ਬਾਈ, ਬਿੱਡ ਨੇ, ਡਾਲੇ ਨੇ, ਗਾਡਰ ਨੇ, ਹੋਰ ਵੀ ਬਹੁਤ ਸਾਰਾ। ਜਾਣੀ ਜਿਹੜੀਆਂ ਸੰਭੂ ਤੋਂ ਟਰਾਲੀਆਂ ਆਈਆਂ ਬਾਈ ਉਹ ਖਾਲੀ ਨਹੀਂ ਆਈਆਂ, ਉੱਥੋਂ ਭਰ ਕੇ ਆਈਆਂ। ਸਾਨੂੰ ਤਾਂ ਇਹ ਪਤਾ ਵੀ ਏਸੀ ਵੀ ਉਹਦੇ ਵਿੱਚ ਨੇ, ਕੂਲਰ ਵੀ ਉਹਦੇ ਵਿੱਚ ਨੇ, ਹੋਰ ਤਾਂ ਹੋਰ ਸਾਡੀ ਜਿਹੜੀ ਖੰਡ ਸ਼ੱਕਰ ਜਿਹੜਾ ਹੋਰ ਸਮਾਨ ਸੀਗਾ, ਜਾਣੀ ਜਿਹੜਾ ਤਾਂ ਇਹਨਾਂ ਦੇ ਵਰਤੋਂ ਚ ਆ ਗਿਆ ਬਾਈ, ਉਹ ਤਾਂ ਇਹਨਾਂ ਨੇ ਵਰਤ ਲਿਆ, ਬਾਕੀ ਬਚਦਾ ਸਮਾਨ ਜਿਹੜਾ ਮਲਬਾ ਉਹ ਇੱਥੇ ਇਹਨਾਂ ਨੇ ਸਟੋਰ ਕਰ ਲਿਆ। ਸੋ ਉਹ ਸਮਾਨ ਹੁਣ ਦੇਖਦੇ ਆ ਕਦੋਂ ਕਢਵਾ ਕੇ ਦਿੰਦੇ ਆ, ਓਨਾ ਚਿਰ ਸਾਡਾ ਜਿਹੜਾ ਇਹ ਸੰਘਰਸ਼ ਆ ਜਾਰੀ ਰਹੂਗਾ। ਸੋ ਇਹੀ ਬੇਨਤੀ ਨੇ ਬਾਈ।
ਹਾਂਜੀ ਬਾਈ ਜੀ, ਇਹ ਕਿਉਂਕਿ ਇਕੱਲੀਆਂ ਟਰਾਲੀਆਂ ਨਹੀਂ, ਜਿਵੇਂ ਬਾਈ ਨੇ ਦੱਸਿਆ ਬਾਈ, ਸਾਡੀ ਚੀਨੀ, ਚਾਹ ਪੱਤੀ, ਕਸ ਕਸਹਿਰੇ, ਸਾਡੀ ਜਿਹੜੀ ਹਰ ਘਰ ਦੀ ਜ਼ਰੂਰਤ ਦੀ ਚੀਜ਼ ਹੁੰਦੀ ਆ, ਉਹ ਸਾਡੀਆਂ ਟਰਾਲੀਆਂ ਵਿੱਚ ਸੀ, ਉਹ ਨਾਭੇ ਦੇ ਵਿੱਚ ਆਈ ਆ। ਸੋ ਜਿਹੜੇ ਉਰੇ ਦੋ ਟਰੈਕਟਰ ਗਏ ਸੀ, ਜਿਵੇਂ ਬਾਈ ਨੇ ਦੱਸਿਆ ਨਗਰ ਕੌਂਸਲ ਦੇ, ਪਰ ਉਹ ਦੋ ਟਰਾਲੀਆਂ ਬਰਾਮਦ ਹੋ ਗਈਆਂ, ਤੀਜੀ ਟਰਾਲੀ ਸਾਡੀ ਖੇਤਾਂ ਵਿੱਚ ਲਵਾਰਸ ਖੜੀ ਮਿਲੀ ਆ। ਉਹ ਜਾਂਚ ਦਾ ਵਿਸ਼ਾ ਇੱਕ, ਜਿਹਦੇ ਲਵੇ ਵੀ ਜਾਂਚ ਆ ਉਹ ਜਾਂਚ ਕਰੇ ਵੀ ਉਹ ਤੀਜੀ ਟਰਾਲੀ ਉਹ ਕੌਣ ਲੈ ਕੇ ਆਇਆ। ਹੋਰ ਵੀ ਬਹੁਤ ਸਮਾਨ ਆ ਨਾਭੇ ਦੇ ਵਿੱਚ ਜਿਹੜਾ ਪਰਾਂ ਉਰਾਂ ਖੜਾ, ਜਾਂ ਇੱਥੇ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ। ਸੋ ਥੋੜ੍ਹੇ ਸਮੇਂ ਦੇ ਵਿੱਚ ਪ੍ਰਸ਼ਾਸਨ ਕਢਵਾਉਂਦਾ ਨਹੀਂ, ਅਸੀਂ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ।
ਇੱਥੇ ਕੀ ਸਮਾਨ ਆ? ਇੱਥੇ ਕੀ ਤੁਸੀਂ ਕਹਿੰਦੇ ਹੋ ਵੀ ਇੱਥੇ ਕੀ ਸਮਾਨ?
ਕੀ ਸ਼ੱਕ ਲੱਗਦਾ ਕੀ ਹੈ?
ਇਹ ਸ਼ੱਕ ਦੇ ਆਧਾਰ ਤੇ ਵੀਰੇ, ਜਿਵੇਂ ਸਾਡੇ ਏਸੀ, ਕੂਲਰ, ਫਰਿੱਜ, ਭੱਠੀਆਂ, ਸਿਲੰਡਰ, ਉਹ ਵੀ ਹੋ ਸਕਦੇ ਨੇ ਉਰੇ। ਕਿਸਾਨਾਂ ਦਾ ਜਿਹੜੀਆਂ ਟਰਾਲੀਆਂ ਨੇ ਭਰਾਵੋ, ਇਹ ਪੌਣੇ ਚਾਰ ਕਰੋੜ ਦੇ ਕਰੀਬ ਜਿਹੜਾ ਸਾਡਾ ਸਮਾਨ ਆ ਉਹ ਸੰਭੂ ਤੋਂ ਚੋਰੀ ਹੋਇਆ, ਇਕੱਲੇ ਸ਼ੰਭੂ ਬਾਰਡਰ ਤੋਂ। ਇਹ ਥੋੜ੍ਹਾ ਸਮਾਨ ਨਹੀਂ, ਬਹੁਤ ਵੱਡਾ ਸਮਾਨ ਆ।
ਜੋ ਇਹਨਾਂ ਨੇ ਧਰਨਾ ਲਾਇਆ, ਕੋਈ ਗੱਲ ਨਹੀਂ ਜੀ, ਦੇਖਦੇ ਹਾਂ। police ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਇਹੀ ਦੱਸ ਰਹੇ ਨੇ ਕਿਸਾਨ ਨੇ ਵੀ ਪਟਾ ਕੇ ਦੇਖਾਂਗੇ, ਜੋ ਹੋਊਗਾ ਜੀ ਅਸੀਂ ਕੋਆਪਰੇਟ ਕਰਨ ਨੂੰ ਤਿਆਰ ਹਾਂ ਇਹਨਾਂ ਦੇ ਨਾਲ।
ਪਟਾਕੇ ਮੀਨਸ ਧਰਤੀ ਦੱਬਿਆ ਪਿਆ ਜੀ ਕੁਛ?
ਕਹਿ ਰਹੇ ਨੇ ਜੀ ਇਹ, ਮੇਰੇ ਮੁਤਾਬਿਕ ਕੁਝ ਵੀ ਨਹੀਂ ਹੈਗਾ ਜੀ ਉੱਥੇ।
ਅੱਛਾ ਜੀ। ਅੱਛਾ,
ਕੋਈ ਗੱਲ ਨਹੀਂ ਜੀ, ਅਸੀਂ ਕੋਆਪਰੇਟ ਕਰਾਂਗੇ ਜੇ ਕੁਝ ਹੈਗਾ ਤਾਂ, ਕੋਈ ਇਹੋ ਜਿਹੀ ਗੱਲ ਨਹੀਂ।
ਕੋਠੀ ਤੁਹਾਡੀ ਵਰਤੋਂ 'ਚ ਹੈਗੀ ਸੀ, ਤੁਸੀਂ ਇੱਥੇ ਰਹਿੰਦੇ ਸੀ?
ਨਹੀਂ, ਮੈਂ ਨਹੀਂ ਕਦੇ ਰਿਹਾ ਜੀ ਉਰੇ, ਕਦੇ ਵੀ ਨਹੀਂ ਰਿਹਾ ਜੀ।
ਅੱਛਾ ਜੀ।
ਮੇਰਾ ਨੇੜੇ ਹੀ ਪਿੰਡ ਹੈ, ਅੱਠ ਕਿਲੋਮੀਟਰ ਦੂਰ, ਮੈਂ ਆਪਣੇ ਪਿੰਡ ਜਾਂਦਾ ਜੀ ਡੇਲੀ।
ਤੁਸੀਂ ਫਿਰ ਕਦੀ ਕੋਠੀ ਚੈੱਕ ਨਹੀਂ ਕਰੀ?
ਇਹ ਕੋਠੀ ਕਿ ਨਹੀਂ, ਕੋਠੀ ਕਿਸੇ ਕੋਈ ਹੋਰ ਯੂਜ਼ ਕਰ ਰਿਹਾ ਸੀ ਤੁਹਾਡੀ ਗੈਰ ਹਾਜ਼ਰੀ?
ਨਹੀਂ ਜੀ, ਸਾਡੇ ਉੱਥੇ ਮਸ਼ੀਨਰੀ ਖੜਦੀ ਸੀਗੀ ਜੀ।
ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਅਜੇ। ਹਾਂਜੀ,
ਅੱਜ ਤੁਸੀਂ ਕਿਸ ਬਾਬਤ ਆਏ ਹੋ ਜੀ ਇੱਥੇ?
ਇਨਵੈਸਟੀਗੇਸ਼ਨ ਦੇ ਸੰਬੰਧ 'ਚ ਹੀ ਆਏ ਸੀ ਅਸੀਂ।
ਅੱਛਾ ਜੀ, ਕੀ ਮੈਮ ਕੀ ਹੈ ਜੀ, ਪੂਰਾ ਡਿਟੇਲ ਚ ਦੱਸ ਦਿਓ।
ਹਾਂਜੀ, ਇਹ ਚਲੋ ਜੇ ਠੀਕ ਇਨਵੈਸਟੀਗੇਸ਼ਨ ਦੀਆਂ ਹੁੰਦੀਆਂ, ਆਪਾਂ ਸਾਰੀ ਡਿਟੇਲ ਨਹੀਂ ਦੱਸ ਸਕਦੇ ਇਸ ਵੇਲੇ। ਇਨਵੈਸਟੀਗੇਸ਼ਨ ਦੇ ਸੰਬੰਧ ਚ ਆਏ ਹਾਂ।